ਪੱਤੀ ਖੁਰਮਪੁਰ ਵਿਖੇ ਭੇਦ ਭਰੇ ਹਾਲਾਤਾਂ 'ਚ ਵਿਅਕਤੀ ਦੀ ਮੌਤ। ਪੱਤੀ ਖੁਰਮਪੁਰ ਵਿਖੇ ਬੁੱਧਵਾਰ ਸਵੇਰੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ। ਮ੍ਰਿਤਕ ਵਿਅਕਤੀ ਦੇ ਪੁੱਤਰ ਆਰਿਫ ਨੇ ਦੱਸਿਆ ਕਿ ਉਸ ਦਾ ਪਿਤਾ ਮੁਹੰਮਦ ਕਾਯੂਮ ਪੁੱਤਰ ਅਬਲੂਦੀਨ ਵਾਸੀ ਪੱਤੀ ਖੁਰਮਪੁਰ ਮਲਸੀਆਂ ਮਿਹਨਤ ਮਜ਼ਦੂਰੀ ਕਰਦਾ ਸੀ, ਜੋ ਅੱਜ ਸਵੇਰੇ ਕੰਮ ਤੇ ਚਲਾ ਗਿਆ ਅਤੇ ਕਰੀਬ ਸਾਢੇ ਦਸ ਵਜੇ ਘਰ ਵਾਪਸ ਆ ਕੇ ਕਮਰੇ ਅੰਦਰ ਲੰਮੇ ਪੈ ਗਿਆ। ਉਸ ਵਕਤ ਘਰ 'ਚ ਉਸ ਦੀ ਮਾਤਾ ਸਲਮਾ ਮੌਜੂਦ ਸੀ। ਉਸਨੇ ਦੱਸਿਆ ਕਿ ਇਸ ਦੌਰਾਨ ਮੇਰੇ ਪਿਤਾ ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਸ਼ਾਹਕੋਟ ਪਹੁੰਚਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਮੌਜੂਦ ਡਾਕਟਰ ਰਾਜਵੀ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਡਾਕਟਰ ਰਾਜਵੀ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਮੌਤ ਕੋਈ ਜ਼ਹਿਰੀਲੀ ਚੀਜ਼ ਨਿਗਲਣ ਕਾਰਨ ਹੋਈ ਜਾਪਦੀ ਹੈ। ਇਸ ਘਟਨਾ ਬਾਰੇ ਪਤਾ ਲੱਗਣ ਤੇ ਮਲਸੀਆਂ ਪੁਲਿਸ ਚੌਕੀ ਦੇ ਇੰਚਾਰਜ ਏਐਸਆਈ ਬੂਟਾ ਰਾਮ ਅਤੇ ਏਐਸਆਈ ਜਗਦੇਵ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤੀ ਹੈ। ਏਐਸਆਈ ਬੂਟਾ ਰਾਮ ਨੇ ਦੱਸਿਆ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਮੌਤ ਕਿਸ ਤਰ੍ਹਾਂ ਹੋਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ ਸਰ, ਇਹ ਕਿਹੜੀ ਡੈੱਡ ਬੋਡੀ ਮਿਲੀ, ਕੀ ਮਾਮਲਾ ਸੀ ਜੀ?
ਹਾਂਜੀ, ਇਹ ਮੁਹੰਮਦ ਕਯੂਬ ਹੈ ਪੁੱਤਰ ਅਬਲੂਦੀਨ ਵਾਸੀ ਖੁਰਮਪੁਰ ਪੱਤੀ ਮਲਸੀਆਂ ਦਾ ਰਹਿਣ ਵਾਲਾ ਸੀਗਾ। ਇੱਥੇ ਹਸਪਤਾਲ ਪਹੁੰਚੇ, ਇਹਦੀ ਡੈਥ ਹੋ ਚੁੱਕੀ ਹੈ ਪਹਿਲਾਂ ਹੀ ਇੱਥੇ ਆਉਂਦੇ ਦੇ। ਹੁਣ ਜਿਹਦਾ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਉਹ ਸਾਨੂੰ ਦੇਖ ਲੈਣ ਕਾਰਵਾਈ ਕਰ ਦਾਂਗੇ।
ਅੱਛਾ, ਇਹ ਪਤਾ ਲੱਗਿਆ ਕੀ ਮਾਮਲਾ, ਕੋਈ ਇਸ ਤਰ੍ਹਾਂ ਦੀ ਕੋਈ ਚੀਜ਼?
ਨਹੀਂ, ਹਾਲੇ ਕੁਛ ਨਹੀਂ ਪਤਾ, ਹਾਲੇ ਤਾਂ ਪਹੁੰਚੇ ਆ ਇੱਥੇ।
ਡਾਕਟਰ ਸਾਹਿਬ ਨੇ ਕੀ ਲਿਖਿਆ ਇਹਦੇ ਵਿੱਚ?
ਡਾਕਟਰ ਸਾਹਿਬ ਨੇ ਪੁਆਇਜ਼ਨ ਲਿਖਿਆ, ਬਾਕੀ ਉਹ ਤਾਂ ਬਿਸਤਰਾ ਘਟਾਵਾਂਗੇ, ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ।
ਤੇ ਡੈੱਡ ਬੋਡੀ ਜੀ?
ਜਦੋਂ ਉਧਰ ਸਿਵਲ ਹਸਪਤਾਲ ਭੇਜ।
ਠੀਕ ਹੈ ਜੀ।